ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਅੱਜ ਮੇਰੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਅਸੀਂ ਚੱਲੇ ਆਂ ਜੀ ਕਲਾਨੌਰ ਵਿੱਚ ਸ਼ਿਵ ਦੇ ਮੰਦਿਰ। ਤੇ ਮੰਦਿਰ ਦਾ ਤੁਹਾਨੂੰ ਇਤਿਹਾਸ ਵੀ ਦੱਸਾਂਗੇ ਤੇ ਨਾਲੇ ਕਰਾਉਣੇ ਆ ਤੁਹਾਨੂੰ ਮੰਦਿਰ ਦੇ ਦਰਸ਼ਨ। ਤੇ ਆਜੋ ਸਾਡੇ ਨਾਲ ਬਣੇ ਰਹੋ ਵਲੌਗ ਦੇ ਵਿੱਚ। ਜੀ ਸਾਹਮਣੇ ਹੈਗਾ ਗੇਟ ਹੈਗਾ ਵਾ ਸ਼ਿਵ ਮੰਦਿਰ ਦਾ ਗੇਟ। ਇਹ ਰਸਤਾ ਮੰਦਿਰ ਨੂੰ ਜਾਂਦਾ ਵਾ ਤੇ ਜੀ ਇਹ ਵਾਲਾ ਸਾਹਮਣਾ ਰੋਡ ਜਿਹੜਾ ਵਾ ਇਹ ਬਟਾਲੇ ਨੂੰ ਜਾਂਦਾ ਵਾ ਤੇ ਪਿਛਲਾ ਰੋਡ ਜਿਹੜਾ ਵਾ ਡੇਰਾ ਬਾਬਾ ਨਾਨਕ ਨੂੰ ਜਾਂਦਾ ਵਾ। ਤੇ ਚਲੋ ਚੱਲਦੇ ਆਂ ਜੀ ਮੰਦਿਰ ਤੇ। ਮੰਦਿਰ ਦੀ ਬਹੁਤ ਸੋਹਣੀ ਸੁਣਿਆ ਮੈਂ ਨੈੱਟ ਤੇ ਵੇਖਿਆ, ਯੂਟਿਊਬ ਤੇ, ਕਿ ਪਾਰਕਿੰਗ ਬਣੀ ਆ ਗੱਡੀਆਂ ਲਾਉਣ ਵਾਸਤੇ ਬਹੁਤ ਜ਼ਿਆਦਾ ਵਧੀਆ ਸੋਹਣੀ। ਤੇ ਚਲੋ ਬਣੇ ਰਹੋ ਵਲੌਗ 'ਚ ਤੇ ਨਾਲੇ ਦੇਖਦੇ ਆਂ ਸ਼ਿਵ ਮੰਦਿਰ ਤੇ ਕਰਦੇ ਆਂ ਮੰਦਿਰ ਦੇ ਦਰਸ਼ਨ ਤੇ ਨਾਲੇ ਕੀ ਇਤਿਹਾਸ ਆ ਸਾਰਾ ਪਤਾ ਕਰਦੇ ਆਂ ਤੇ ਵੀਡੀਓ ਵਿੱਚ ਬਣੇ ਰਹੋ। ਪਹਿਲਾਂ ਤੁਹਾਨੂੰ ਮੰਦਿਰ ਚੜ੍ਹਦਿਆਂ ਸਾਰ ਹੀ ਬਹੁਤ ਜ਼ਿਆਦਾ ਚੜ੍ਹਾਈ ਮਿਲੇਗੀ। ਬਹੁਤ ਖੁੱਲ੍ਹੀ ਸੜਕ ਬਣੀ ਆ। ਦੇਖੋ ਪਹਿਲਾਂ ਝੰਡੇ ਝੁੰਡੇ ਮੰਦਿਰ ਦੇ ਸਾਰੇ ਲੱਗੇ ਆ, ਤੁਹਾਨੂੰ ਦਿਖਾਈ ਦੇਣਗੇ। ਨਾਲ ਹੀ ਦੁਕਾਨਾਂ ਵੀ ਆ ਬੱਚਿਆਂ ਦੇ ਖਾਣ ਪੀਣ ਲਈ। ਆ ਗਏ ਅਸੀਂ ਮੰਦਿਰ ਤੇ ਕਰਾਉਨੇ ਆ ਤੁਹਾਨੂੰ ਮੰਦਿਰ ਦੇ ਦਰਸ਼ਨ। ਅੰਦਰ ਵੜ ਜਾ ਕੇ ਦੇਖੋ, ਬਹੁਤ ਪੁਰਾਣਾ ਮੰਦਿਰ ਆ। ਹਨੂਮਾਨ ਦੀ ਫੋਟੋ ਲੱਗੀ ਆ ਤੇ ਇੱਧਰ ਆਪਾਂ ਲਾਉਣ ਲੱਗੇ ਆ ਗੱਡੀ ਪਾਰਕ। ਗੱਡੀ ਲਾ ਕੇ ਪਾਰਕ ਤੇ ਕਰਾਉਨੇ ਆ ਤੁਹਾਨੂੰ ਦਰਸ਼ਨ। ਤੇ ਗੱਡੀ ਅਸੀਂ ਕਰ ਲਈ ਆ ਪਾਰਕ ਤੇ ਸਾਹਮਣੇ ਹੈਗਾ ਵਾ ਸ਼ਿਵ ਦਾ ਮੰਦਿਰ। ਦੇਖੋ ਬਹੁਤ ਜ਼ਿਆਦਾ ਸੋਹਣੀ ਪਾਰਕਿੰਗ ਬਣੀ ਹੋਈ ਆ। ਤੇ ਆਜੋ ਵੀਡੀਓ ਦੇ ਵਿੱਚ ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ। ਹੁਣ ਅਸੀਂ ਮੰਦਿਰ ਦੇ ਅੰਦਰ ਐਂਟਰ ਹੋਣ ਲੱਗੇ ਆ ਤੇ ਤੁਹਾਨੂੰ ਦਿਖਾਉਂਦੇ ਆ ਮੰਦਿਰ ਕਲਾਨੌਰ ਦਾ, ਸ਼ਿਵ ਮੰਦਿਰ ਕਲਾਨੌਰ। ਤੇ ਬਹੁਤ ਸੋਹਣੀ ਇਮਾਰਤ ਬਣੀ ਹੈ ਮੰਦਿਰ ਦੀ, ਮਸਜਿਦ ਟਾਈਮ ਦੀ। ਇੱਥੇ ਇਤਿਹਾਸ ਇਹਨਾਂ ਦਾ ਸੰਗਤ ਜੀ, ਇੱਥੇ ਅਕਬਰ ਸਾਹਿਬ ਹੋਣੀ ਹੁੰਦੇ ਸੀ ਅਕਬਰ, ਤੇ ਉਹਨਾਂ ਦੇ ਜਦੋਂ ਇੱਥੋਂ ਦੀ ਘੋੜੇ ਲੰਘਦੇ ਸੀ ਨਾ, ਤੇ ਜਦੋਂ ਬਾਬੇ ਦੇ ਇਸ ਮੰਦਿਰ ਦੇ ਉੱਤੇ ਪਹਿਲਾਂ ਜਗ੍ਹਾ ਹੁੰਦੀ ਸੀ, ਇੱਦਾਂ ਥੜਾ ਹੁੰਦਾ ਸੀ ਸ਼ਿਵ ਦਾ, ਤੇ ਉਹਦੇ ਉੱਪਰ ਦੀ ਜਦੋਂ ਲੰਘਦੇ ਸੀ ਤੇ ਉਹਨਾਂ ਦੇ ਘੋੜੇ ਨਾ ਲੰਗੜੇ ਹੋ ਜਾਂਦੇ ਸੀ। ਤੇ ਕੀ ਆ ਤਾਂ ਅੱਗੇ ਇਤਿਹਾਸ ਸਾਰਾ ਵੀਡੀਓ ਵਿੱਚ ਦੱਸਾਂਗੇ। ਤੇ ਆ ਗਏ ਮੰਦਿਰ ਦੇ ਟੇਕਣ ਲੱਗੇ, ਬਹੁਤ ਸੋਹਣੀਆਂ ਮੂਰਤੀਆਂ ਬਣੀਆਂ ਵਾ। ਗਣੇਸ਼ ਜੀ ਦੀ ਮੂਰਤੀ ਬਣੀ ਆ, ਦੇਖੋ ਕਿੰਨੀ ਸੋਹਣੀ ਗਣੇਸ਼ ਜੀ ਦੀ ਮੂਰਤੀ ਬਣੀ। ਨਾਲ ਉਹਨਾਂ ਦੇ ਆ ਸ਼ੇਰ ਦੀ, ਨਾਲ ਇੱਧਰ ਗਾਇ ਮਾਤਾ। ਤੇ ਇਸ ਸਥਾਨ ਤੇ ਜਦੋਂ ਅਕਬਰ ਨੇ ਖੁਦਾਈ ਕੀਤੀ ਤੇ ਜਦੋਂ ਉਹਨਾਂ ਨੇ ਖੁਦਾਈ ਕਰਦੇ ਆ, ਜਦੋਂ ਕਹੀਆਂ ਨਾਲ ਟੱਪ ਲੱਗੇ ਤੇ ਇੱਥੋਂ ਖੂਨ ਵਹਿਣ ਲੱਗਾ, ਤੇ ਫਿਰ ਉਹਨਾਂ ਦੇ ਅਕਬਰ ਦੇ ਸੁਪਨੇ ਦੇ ਵਿੱਚ ਸ਼ਿਵ ਸ਼ੰਕਰ ਜੀ ਉਹਨਾਂ ਨੇ ਆਣ ਕੇ ਕਿਹਾ ਕਿ ਤੂੰ ਇੱਥੇ ਇਮਾਰਤ ਕਰ, ਮੰਦਿਰ ਦੇ ਰੂਪ ਮੰਦਿਰ ਬਣਵਾ ਤੇ ਤੇਰੇ ਜਿਹੜੀ ਹਰ ਇੱਕ ਜੰਗ ਜਿਹੜੀ ਤੂੰ ਸਫਲ ਕਰੇਂਗਾ। ਫਿਰ ਅਕਬਰ ਨੇ ਇੱਥੇ ਮੰਦਿਰ ਬਣਾਇਆ ਜਿਹੜੇ ਤੁਸੀਂ। ਤੇ ਮੰਦਿਰ ਦੇ ਇਸ ਸਾਈਡ ਤੇ ਤੁਹਾਨੂੰ ਪਾਣੀ ਮਿਲੂਗਾ, ਕੂਲਰ ਲੱਗੇ ਆ ਠੰਡੇ ਜਲ ਦੇ। ਤੇ ਇਸ ਤਰਫ ਮੰਦਿਰ ਹੈ ਬਾਬਾ ਜੈ ਸ਼ਿਵ ਦਾ, ਸ਼ਿਵ ਸ਼ੰਕਰ ਦਾ। ਦੇਖੋ ਕਿੰਨਾ ਖੂਬਸੂਰਤ ਮੰਦਿਰ ਬਣਿਆ, ਬਹੁਤ ਸੋਹਣੀ ਇਮਾਰਤ ਬਣੀ ਪਈ ਆ। ਇੱਧਰ ਵੀ ਮੂਰਤੀ ਬਣੀ ਹੈ, ਤੁਹਾਨੂੰ ਦਰਸ਼ਨ ਕਰਾਉਂਦੇ। ਇਸ ਤਰ੍ਹਾਂ ਦੀ ਮੂਰਤੀ, ਗੌਰੀ ਨਾਰਾਇਣ, ਇਸ ਤਰ੍ਹਾਂ ਦਾ ਹਿੰਦੀ 'ਚ ਲਿਖਿਆ ਵਾ। ਤੁਸੀਂ ਸਕਰੀਨਸ਼ਾਟ ਮਾਰ ਕੇ ਪੜ੍ਹ ਲਿਓ। ਤੇ ਘੰਟੀ ਵਜਾ ਦਿਓ ਬਾਬੇ ਦੀ। ਬਸ ਚੱਲ, ਤੇ ਵੀ ਮਾਰ ਦੇ ਤਾਜ। ਚੱਲ ਬਸ, ਆ ਜਾਓ, ਆ ਜਾਓ, ਬਸ, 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 ਆ ਜਾਓ।
ਧੁੱਪ ਚੱਲ ਗਈ ਸੀ।
ਧਿਆਨ ਨਾਲ, ਇੱਧਰ ਨੂੰ ਆ ਜਾਓ, ਹਾਂ।
ਆ ਪਤਲੀ ਗਲੀ ਸਭ ਤੋਂ ਪਹਿਲਾਂ।
ਤੇ ਹੁਣ ਚੱਲੇ ਆਂ ਅਸੀਂ ਮੰਦਿਰ ਦੇ ਬੈਕ ਸਾਈਡ ਤੇ। ਇਸ ਤਰ੍ਹਾਂ ਦੀ ਇਮਾਰਤ ਆ ਜਿਹਦੇ ਮੰਦਿਰ ਦੀ ਉਸਾਰੀ ਅਕਬਰ ਨੇ ਕਰਾਈ ਆ, ਜਦੋਂ ਉਹਨਾਂ ਦੇ ਇਸ ਜਗ੍ਹਾ ਥਾਣੀ ਘੋੜੇ ਲੰਘਦੇ ਸੀ ਨਾ। ਤੇ ਹੁਣ ਇਸ ਤਰਫ ਜਾਂਦੇ ਆ, ਇਸ ਤਰਫ ਵੀ ਇੱਕ ਸ਼ਿਵ ਦਾ ਬਣਿਆ ਵਾ, ਸ਼ਿਵ ਸ਼ੰਕਰ ਜੀ ਦਾ। ਮੰਦਿਰ ਵਿੱਚ ਹੁਣ ਯਾਨੀ ਕਿ ਭਜਨ ਕਰਨਾ ਸ਼ੁਰੂ ਹੋ ਗਿਆ ਵਾ, ਇਸ ਕਰਕੇ ਮੇਰੀ ਆਵਾਜ਼ ਤੁਹਾਨੂੰ ਸ਼ਾਇਦ ਥੋੜ੍ਹੀ ਘੱਟ ਆਵੇ। ਤੇ ਇਹ ਤੁਸੀਂ ਦਰਸ਼ਨ ਕਰਨ ਡਏ ਹੋ ਮੰਦਿਰ ਦੇ ਕਲਾਨੌਰ, ਜੋ ਕਿ ਗੁਰਦਾਸਪੁਰ ਦੇ ਵਿੱਚ ਪੈਂਦਾ। ਤੇ ਤੁਹਾਨੂੰ ਹੁਣ ਮੈਂ ਦਿਖਾਉਣਾ ਜਿੱਥੇ ਕਿ ਜੋਗੀਆਂ ਦੀ ਸਮਾਧ ਬਣੀ ਆ। ਸਾਰੇ ਜਿੰਨੀਆਂ ਵੀ ਨਾ, ਜਿੰਨੇ ਇਸ ਮੰਦਿਰ ਦੇ ਪੁਰਾਤਨ ਤੋਂ, ਯਾਨੀ ਕਿ ਪੁਰਾਣੇ ਸਮੇਂ ਤੋਂ ਜੋਗੀ ਜੋ ਇੱਥੇ ਸੀ, ਉਹਨਾਂ ਸਾਰਿਆਂ ਦੀ ਇਹ ਸਾਹਮਣੇ ਸਮਾਧ ਬਣੀ ਆ। ਉਹਨਾਂ ਸਾਰਿਆਂ ਦੀ ਸਮਾਧਾਂ ਬਣੀਆਂ ਜਿੰਨੇ ਪੁਰਾਣੇ ਜੋਗੀ ਸੀ। ਤੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਇਹ ਸਾਰੀਆਂ ਸਮਾਧਾਂ ਜਿਹੜੀਆਂ ਉਹਨਾਂ ਦੀਆਂ ਨੇ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਮੰਦਿਰ ਦੇ ਪੁਰਾਣੇ, ਤੇ ਇਹ ਸਾਰੀਆਂ ਉਹਨਾਂ ਦੀਆਂ ਸਮਾਧਾਂ ਨੇ। ਤੇ ਇਸ ਤਰਫ ਵੀ ਜਾਂਦੇ ਆ, ਚਲੋ ਆਓ ਵੀਡੀਓ ਦੇ ਵਿੱਚ ਬਣੇ ਰਹੋ। ਤੇ ਮੰਦਿਰ ਦੇ ਨਾਲ ਸੱਜੇ ਪਾਸੇ ਬਹੁਤ ਵੱਡੀ ਮੂਰਤੀ ਬਣੀ ਹੈ ਸ਼ਿਵ ਦੀ। ਦੇਖੋ ਤੁਸੀਂ ਸਾਹਮਣੇ ਦਰਸ਼ਨ ਕਰੋ, ਬਹੁਤ ਤਗੜੀ ਮੂਰਤੀ ਬਣੀ ਆ। ਤੇ ਇਸ ਟਾਈਮ ਮੰਦਿਰ ਦੇ ਵਿੱਚ ਭਜਨ ਹੋਣ ਡਿਆ ਵਾ, ਸ਼ਾਇਦ ਮੇਰੀ ਆਵਾਜ਼ ਜ਼ਿਆਦਾ ਕਲੀਅਰ ਨਾ ਆਵੇ। ਅਸੀਂ ਮੱਥਾ ਲਿਆ ਵਾ ਟੇਕ, ਤੇ ਬੜੀ ਸੋਹਣੀ ਜਗ੍ਹਾ ਖੁੱਲ੍ਹੀ ਬਣੀ ਆ। ਤੇ ਇਹ ਹੈ ਜੀ ਮੰਦਿਰ ਕਲਾਨੌਰ ਦਾ, ਜਿੱਥੇ ਬਹੁਤ ਪੁਰਾਣਾ ਮੰਦਿਰ ਆ। ਇਹ ਬਹੁਤ ਸ਼ਿਵ ਦਾ ਪੁਰਾਣਾ ਮੰਦਿਰ ਆ ਸਾਡੇ। ਜਦੋਂ ਤੁਸੀਂ ਆਓ ਤੇ ਦਰਸ਼ਨ ਜ਼ਰੂਰ ਕਰਿਓ। ਇਹ ਗੁਰਦਾਸਪੁਰ ਤੋਂ ਹੈਗਾ ਵਾ ਕੋਈ 35-40 ਕਿਲੋਮੀਟਰ ਦੀ ਰੇਂਜ 'ਚ, ਤੇ ਡੇਰੇ ਬਾਬੇ ਨਾਨਕ ਤੋਂ ਹੈਗਾ ਵਾ 7-8 ਕਿਲੋਮੀਟਰ ਦੀ ਰੇਂਜ ਦੇ ਵਿੱਚ। ਤੇ ਲਾਗੇ ਹੀ ਆ, ਜਦੋਂ ਆਓਗੇ ਦਰਸ਼ਨ ਜ਼ਰੂਰ ਕਰਿਓ। ਹੁਣ ਤੁਹਾਨੂੰ ਘੰਟੀਆਂ ਦੀ ਆਵਾਜ਼ ਸ਼ੁਰੂ ਹੁੰਦੀ, ਨੀਚੇ ਸੁਣਦੀ ਹੋਣੀ ਘੰਟੀਆਂ ਦੀ ਆਵਾਜ਼, ਭਜਨ ਸ਼ੁਰੂ ਹੋ ਗਿਆ ਵਾ ਮੰਦਿਰ ਦੇ ਵਿੱਚ। ਤੇ ਠੀਕ ਹੈ ਜੀ, ਚੱਲਦੇ ਆ ਜੀ।
ਤੇ ਬਾਕੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਆ, ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਓ। ਆਜੋ ਹੁਣ ਤੁਹਾਨੂੰ ਮੰਦਿਰ ਤੋਂ ਬਾਹਰਲੀ ਸਾਈਡ ਨਾਲ ਹੀ ਕਲਾਨੌਰ ਦੇ ਬਾਜ਼ਾਰ ਦਿਖਾਉਂਦੇ ਆ। ਦੇਖੋ ਕਿੰਨੇ ਸੋਹਣੇ ਬਾਜ਼ਾਰ ਹੈ। ਧਿਆਨ ਨਾਲ ਓਏ। ਇੱਧਰ ਮਿੱਟੀ ਦੇ ਭਾਂਡੇ ਦੇਖੋ ਕਿੰਨੇ ਘੜੇ ਲਾਏ ਨਾਲ ਟੂਟੀਆਂ ਲਾ ਕੇ, ਟੂਟੀਆਂ ਲਾ ਕੇ ਘੜੇ ਲਾਏ ਨੇ ਇਹਨਾਂ ਨੇ। ਦੇਖੋ ਕਿੰਨੇ ਪਾਣੀ ਵਾਸਤੇ, ਠੰਡਾ ਪਾਣੀ ਵਾਸਤੇ ਕਿੰਨੇ ਸੋਹਣੇ ਬਣਾਏ ਨੇ। ਦੇਖੋ ਸ਼ਹਿਰ ਦੇ ਵਿੱਚ ਪੂਰੀ ਰੌਣਕ ਲੱਗੀ ਹੋਈ ਹੈ ਕਲਾਨੌਰ ਦੇ। ਨਾਲ ਹੀ ਬਹੁਤ ਤੁਹਾਨੂੰ ਚੀਜ਼ਾਂ ਮਿਲਦੇ ਆ, ਦਿਖਾਉਂਦੇ ਆ। ਤੇ ਮੰਦਿਰ ਦੇ ਸਾਹਮਣੇ ਪਾਸੇ ਚਾਟ ਦੀ ਰੇਹੜੀ ਲੱਗੀ ਤੇ ਚਾਟ ਵੇਖ ਕੇ ਬੱਚੇ ਕਹਿੰਦੇ ਚਾਟ ਖਾਣੇ ਆ। ਕਿੰਨੇ ਕਿੰਨੇ ਖਾਣੇ ਗੋਲ ਗੱਪੇ ਦੱਸੋ? ਲਓ ਜੀ ਠੀਕ ਹੈ, ਕਰਦੇ ਮੇਰਾ ਭਰਾ ਹਾਂ ਇਹਨਾਂ ਨੂੰ। ਤੇ ਚੱਲੇ ਆ ਜੀ ਹੁਣ ਆਪਣੇ ਘਰਾਂ ਨੂੰ ਵਾਪਸੀ ਆ। ਤੇ ਮੰਦਿਰ ਦੇ ਦਰਸ਼ਨ ਬਹੁਤ ਵਧੀਆ ਕੀਤੇ ਨੇ ਤੇ ਕੋਸ਼ਿਸ਼ ਕੀਤੀ ਆ ਕਿ ਵੀਡੀਓ ਵਿੱਚ ਤੁਹਾਨੂੰ ਚੰਗੀ ਤਰ੍ਹਾਂ ਮੰਦਿਰ ਦੇ ਦਰਸ਼ਨ ਕਰਾਵਾਂ। ਤੇ ਵੀਡੀਓ ਚੰਗੀ ਲੱਗੇਗੀ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਆਪਣਾ ਚੈਨਲ ਆ ਜੀ ਗੁਰਦਾਸਪੁਰ ਵਾਲਿਆਂ ਦਾ। ਤੇ ਠੀਕ ਹੈ ਜੀ ਸਾਰੇ ਜਾਣੇ, ਓਕੇ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ।
ਦਿਖਣ ਦਿਆ ਨਹੀਂ ਦਿਖਣ ਦਿਆ।